ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ। ਅੱਜ ਤੁਹਾਨੂੰ ਗੁਰਦੁਆਰਾ ਧਗੇੜਾ ਸਾਹਿਬ, ਜੋ ਕਿ ਭਾਦਸੋਂ ਨੂੰ ਜਾਂਦੇ ਸਮੇਂ ਰਾਹ 'ਚ ਆਉਂਦਾ ਹੈ। ਇਹ ਗੁਰਦੁਆਰਾ ਬਹੁਤ ਹੀ ਇਤਿਹਾਸਕ ਹੈ। ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ। ਇੱਥੇ ਦਸਵੀਂ ਅਤੇ ਐਤਵਾਰ ਨੂੰ ਬਹੁਤ ਸੰਗਤ ਆਉਂਦੀ ਹੈ ਅਤੇ ਦਸਵੀਂ ਭਰਦੀ ਹੈ ਜਾਨੀ, ਅਤੇ ਬਹੁਤ ਹੀ ਲੋਕਾਂ ਦੇ ਸੁੱਖਾਂ ਭਰ ਆਉਂਦੀਆਂ ਨੇ। ਜਿਹੜੇ ਕਿਸੇ ਭੈਣ ਭਾਈ ਲਵੇ ਲਾਉਣੇ ਹੈ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ ਜੀ। ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਨੌਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਮਤਲਬ ਇੱਥੇ ਦਾਤਣ ਕਰਕੇ ਸਿੱਟੀ ਹੋਈ ਸੀ, ਜੋ ਕਿ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਉਹ ਦਾਤਣ ਤੋਂ ਹੀ ਕਿੱਕਰ ਹੋਈ ਹੋਈ ਹੈ ਅਤੇ ਸਰੋਵਰ ਇੱਥੇ ਬੀਬੀਆਂ ਵਾਸਤੇ, ਭਰਾਵਾਂ ਵਾਸਤੇ, ਜਾਣੀ ਜਿਹੜੇ ਆਉਂਦੇ ਨੇ ਸਰੋਵਰ ਇੱਥੇ ਪੁਰਾਣਾ ਇਤਿਹਾਸਕ ਸਰੋਵਰ ਹੈ ਅਤੇ ਲੋਕ ਇਸ਼ਨਾਨ ਕਰਕੇ ਜਾਂਦੇ ਨੇ ਅਤੇ ਦਸਵੀਆਂ ਭਰਦੀਆਂ ਨੇ, ਸੁੱਖਾਂ ਭਰ ਆਉਂਦੀਆਂ ਨੇ, ਲੇਗਾਂ ਵੀ ਲੋਕ ਕਰਾਉਂਦੇ ਨੇ, ਜਿਨ੍ਹਾਂ ਦੇ ਮਤਲਬ ਘਰਾਂ ਵਿੱਚ ਪਰੇਸ਼ਾਨੀਆਂ ਕੁਛ ਵੀ ਹੈ, ਇੱਥੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਈ ਹੋਈ ਹੈ ਵੀ ਹਰੇਕ ਬੰਦੇ ਦੀਆਂ ਸੁੱਖਾਂ ਭਰ ਆਉਣਗੀਆਂ। ਜਿਹੜਾ ਇੱਥੇ ਆਪਦੇ ਮਨ ਵਿੱਚ ਧਿਆ ਕੇ ਜੋ ਗੁਰੂ ਸਾਹਿਬ ਜੀ ਤੋਂ ਮੰਗ ਮੰਗਦਾ, ਮਹਾਰਾਜ ਸਭ ਦੀਆਂ ਇੱਛਾ ਪੂਰੀਆਂ ਕਰਨਗੇ। ਤੁਸੀਂ ਜ਼ਰੂਰ ਲਵੇ ਲਾਉਣੇ, ਜਿੱਥੇ ਵੀ ਵੀਡੀਓ ਪਹੁੰਚਦੀ ਹੈ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਗੁਰਦੁਆਰਾ ਸਾਹਿਬ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ। ਜਿਸ ਭੈਣ ਦੇ ਭਰਾ ਦੇ ਬੱਚਾ ਨਹੀਂ ਹੋ ਰਿਹਾ ਜਾਂ ਵੀ ਮਤਲਬ ਮੁਸ਼ਕਲਾਂ ਨੇ, ਕੰਮ ਰੁਕੇ ਹੋਏ ਕੰਮ ਨੇ, ਉਹਨਾਂ ਦੇ ਕੰਮ ਸਾਰਿਆਂ ਦੇ ਕੰਮ ਇੱਥੇ ਗੁਰੂ ਸਾਹਿਬ ਜੀ ਦੀ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਲਵਾਉਂਦੇ ਨੇ, ਉਹ ਉਹਨਾਂ ਦੇ ਰੁਕੇ ਹੋਏ ਕੰਮ ਵੀ ਹੁੰਦੇ ਨੇ। ਆਹ ਦਾਤਣ, ਜਿਹੜਾ ਦਾਤਣ ਤੋਂ ਕਿੱਕਰ ਸਾਹਿਬ ਹੋਇਆ, ਇੱਥੇ ਲੋਕਾਂ ਦੀਆਂ ਸੁੱਖਾਂ ਭਰ ਆਉਂਦੀਆਂ ਨੇ। ਆਹ ਦੇਖੋ, ਇੱਥੇ ਰੋਜ਼ ਇਸ਼ਨਾਨ ਕਰਾਉਂਦੇ ਨੇ, ਤਰਾਗੜੀਆਂ ਲੋਕ ਬੰਨ੍ਹਦੇ ਨੇ। ਆਹ ਲਵੇ ਸਰੋਵਰ ਹੈ, ਤੁਸੀਂ ਸਰੋਵਰ ਜਾ ਕੇ ਦੇਖਿਓ, ਦਰਸ਼ਨ ਕਰਿਓ, ਇਸ਼ਨਾਨ ਕਰੋ। ਚਲੋ ਜਿੰਨਾ ਵੀ ਸੁੱਤ ਹੋ ਸਕਦਾ ਯਾਨੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਸਭ ਦੇ ਗੁਰੂ ਸਾਹਿਬ ਜੀ ਸਭ ਦੀਆਂ ਸਭ ਨੂੰ ਖੁਸ਼ੀਆਂ ਦਿੰਦੇ ਨੇ, ਸਭ ਦੀ ਇੱਛਾ ਪੂਰੀਆਂ ਕਰਦੇ ਨੇ। ਤੁਸੀਂ ਜ਼ਰੂਰ ਜਾਣੇ ਜਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਿਓ, ਲੰਗਰ ਸਾਹਿਬ ਜਾਇਓ, ਉੱਥੇ ਬਾਬਾ ਜੀ ਬਹਿੰਦੇ ਨੇ ਅਤੇ ਆਪਦਾ ਜੋ ਵੀ ਦੁੱਖ ਤਕਲੀਫ ਹੈ ਬਾਬਾ ਜੀ ਨੂੰ ਦੱਸਿਓ ਅਤੇ ਸਭ ਦੀਆਂ ਗੁਰੂ ਸਾਹਿਬ ਜੀ ਪੂਰੀ ਇੱਛਾ।